ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel Veer ghuman। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਉਮੀਦ ਕਰਦੇ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਹਾਂਜੀ ਫੈਮਿਲੀ, ਇੱਥੇ ਨੈਕਸਟ ਡੇ ਸੀਗਾ ਆਪਣਾ ਤੇ ਮਾਰਨਿੰਗ ਦਾ ਟਾਈਮ ਸੀ। ਬਹੁਤ ਜ਼ਿਆਦਾ ਬਾਰਿਸ਼ ਹੈ ਜਿਹੜੀ ਹੋ ਰਹੀ ਹੈ। ਦੇਖ ਲਓ ਮੌਸਮ ਕਿਵੇਂ ਦਾ ਹੋਇਆ ਪਿਆ ਗਾ। ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ ਐਵੇਂ ਤੇ ਨਵੇਂ ਨਵੇਂ ਬਲੌਗ ਜਿਹੜੇ ਆਉਂਦੇ ਰਹਿਣਗੇ। ਤੇ ਆਪਣਾ ਬਲੌਗ ਜਿਹੜਾ ਆਪਾਂ ਕੰਪਲੀਟ ਕਰਨਾ ਰਹਿੰਦਾ ਗਾ ਥੋੜ੍ਹਾ ਬਹੁਤਾ, ਤੇ ਉਹ ਬਲੌਗ ਕੰਪਲੀਟ ਕਰਕੇ ਤੁਹਾਡੇ ਅੱਗੇ, ਠੀਕ ਹੈ, ਪੋਸਟ ਕਰ ਦਾਂਗੇ ਕੱਲ੍ਹ ਤੱਕ। ਪਲੀਜ਼ ਸਪੋਰਟ ਕਰਿਓ ਸਾਡੇ ਚੈਨਲ ਨੂੰ।
ਹਾਂਜੀ ਫੈਮਿਲੀ, ਟਾਈਮ ਇੱਥੇ ਹੋ ਚੁੱਕਿਆ ਸੀ ਦਸ ਕੁ ਵਜੇ ਦਾ ਤੇ ਆਪਾਂ ਰੈਡੀ ਸ਼ੈਡੀ ਹੋ ਕੇ ਚਾਹ ਤੇ ਲੰਗਰ ਵਗੈਰਾ ਛਕ ਕੇ ਚੱਲ ਪਏ ਸੀਗੇ ਗੁਰੂ ਘਰ ਨੂੰ। ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਨਾਂਦੇੜ ਚੱਲ ਪਏ ਸੀਗੇ ਤੇ ਰਸਤੇ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਦੁਕਾਨਾਂ ਸੀਗੀਆਂ, ਮੇਲਾ ਵਗੈਰਾ ਲੱਗਿਆ ਹੋਇਆ ਸੀਗਾ ਤੇ ਵਧੀਆ ਲੱਗਿਆ। ਤੇ ਇੱਧਰ ਕਿਣਮਣ ਕਿਣਮਣ ਵੀ ਹੋ ਰਹੀ ਸੀ ਨਾਲ ਨਾਲ ਤੇ ਮੌਸਮ ਬੜਾ ਸੋਹਣਾ ਸੀਗਾ ਰਸਤੇ ਦੇ ਵਿੱਚ ਜਾਂਦੇ ਜਾਂਦੇ ਤੇ ਬਾਰਿਸ਼ ਵੀ ਆਉਣੀ ਸ਼ੁਰੂ ਹੋ ਗਈ ਸੀਗੀ। ਤੇ ਅੱਜ ਵੇਅਰ ਕੀਤਾ ਸੀ ਮੈਂ ਕਾਫੀ ਕਲਰ ਦਾ ਸੂਟ। ਤੇ ਨਾਲ ਹੀ ਦੇਖੋ, ਤੁਸੀਂ ਦੇਖ ਸਕਦੇ ਹੋ ਮੌਸਮ ਹੈ ਜਿਹੜਾ ਕਿਵੇਂ ਦਾ ਹੋਇਆ ਪਿਆ ਹੈਗਾ, ਸੋਹਣਾ ਹੋਇਆ ਪਿਆ। ਤੇ ਵੀਰ ਇੱਧਰ ਮੇਰੀ ਗੋਦੀ ਚੜ੍ਹੀ ਪਈ ਸੀਗੀ ਤੇ ਉਹ ਕਹਿ ਰਹੀ ਸੀ, ਮੰਮਾ ਮੈਨੂੰ ਆਹ ਵੀ ਦਵਾਓ, ਉਹ ਵੀ ਦਵਾਓ। ਤੇ ਅਸੀਂ ਕਿਹਾ ਵੀ ਪਹਿਲਾਂ ਆਪਾਂ ਹਜ਼ੂਰ ਸਾਹਿਬ ਮੱਥਾ ਟੇਕਦੇ ਹਾਂ, ਫਿਰ ਉਸ ਤੋਂ ਬਾਅਦ ਜਿਹੜੇ ਤੈਨੂੰ ਚੀਜ਼ ਦਵਾ ਦਾਂਗੇ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਤਖਤ ਸ਼੍ਰੀ ਹਜ਼ੂਰ ਸਾਹਿਬ। ਤੇ ਦੇਖ ਲਓ ਜੀ, ਤੁਸੀਂ ਸਾਰੇ ਦਰਸ਼ਨ ਕਰ ਲਓ ਸ਼੍ਰੀ ਹਜ਼ੂਰ ਸਾਹਿਬ ਦੇ। ਪੰਜਾਂ ਤਖਤਾਂ ਦੇ ਵਿੱਚੋਂ ਇਹ ਵੀ ਇੱਕ ਤਖਤ ਆ ਜਿਹੜਾ ਬਹੁਤ ਜ਼ਿਆਦਾ ਮਤਲਬ ਮਹੱਤਵਪੂਰਨ ਤਖਤ ਮੰਨਿਆ ਜਾਂਦਾ ਗਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਆਪਣੇ ਜਿਹੜਾ ਆਖਰੀ ਪਲ ਸੀ ਬਿਤਾਏ ਸੀ।
ਮਾਰਗ ਦੱਸਿਆ, ਉੱਥੇ ਸ਼ਕਤੀ ਦਾ ਵੀ ਮਾਰਗ। ਸਾਨੂੰ ਭਗਤੀ ਤੇ ਸ਼ਕਤੀ ਦਾ ਸੁਮੇਲ ਹੈ ਖਾਲਸਾ ਪੰਥ। ਇਸ ਗੱਲ ਨੂੰ ਮੁੱਖ ਰੱਖਦਿਆਂ ਬਾਬਾ ਜੀ ਨੇ ਆਪਣੇ ਸਰੀਰ ਵੱਲ ਵੀ ਬੜਾ ਧਿਆਨ ਦਿੱਤਾ ਤੇ ਇਤਿਹਾਸ ਵਿੱਚ ਲਿਖਿਆ ਕਿ ਬਾਬਾ ਜੀ ਨੇ
ਇੱਥੇ ਬਹੁਤ ਸੰਗਤਾਂ ਜਿਹੜੀਆਂ ਆਈਆਂ ਸੀ, ਉਹਨਾਂ ਨੇ ਜਿਹੜਾ ਆਪਣਾ ਅੰਮ੍ਰਿਤ ਛਕਿਆ ਤੇ ਕਾਫੀ ਜਿਹੜਾ ਮਤਲਬ ਸੰਗਤਾਂ ਆਈਆਂ ਹੋਈਆਂ ਸੀ ਕਾਫੀ ਜਗ੍ਹਾ ਤੇ। ਉਸ ਤੋਂ ਬਾਅਦ ਆਪਾਂ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕਣ ਤੋਂ ਬਾਅਦ ਆਪਾਂ ਚੱਲੇ ਘੋੜਾ ਘਾਟ 'ਤੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਘੋੜਾ ਸੀਗਾ, ਅੱਗੇ ਉਹਦੀ ਪੀੜ੍ਹੀ ਚੱਲ ਰਹੀ ਆ। ਤੇ ਉੱਥੇ ਆਪਾਂ ਜਿਹੜਾ ਘੋੜਾ ਤੁਹਾਨੂੰ ਦਿਖਾਵਾਂਗੇ। ਹੋਰ ਵੀ ਘੋੜੇ ਕਾਫੀ ਜ਼ਿਆਦਾ ਨੇ ਤੇ ਇੱਥੇ ਇਸ ਜਗ੍ਹਾ ਨੂੰ ਘੋੜਾ ਘਾਟ ਕਿਹਾ ਜਾਂਦਾ ਗਾ। ਤੇ ਆਪਾਂ ਨਾਲ ਹੀ ਲੈ ਲਏ ਸੀਗੇ ਚਨੇ ਤੇ ਆਪਾਂ ਜਿਹੜੇ ਘੋੜੇ ਨੂੰ ਖਵਾ ਦੇਵਾਂਗੇ ਨਾਲ ਦੀ ਨਾਲ, ਤੇ ਕਿਉਂਕਿ ਇੱਕ ਰਸਮ ਕਹੀ ਜਾਂਦੀ ਵੀ ਇਹ ਜ਼ਰੂਰੀ ਹੁੰਦਾ ਗਾ। ਤੇ ਦੇਖ ਲਓ ਜੀ, ਤੁਸੀਂ ਵੀ ਸਾਰੇ ਜਣੇ ਦਰਸ਼ਨ ਕਰ ਲਓ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜਾ ਘੋੜਾ ਸੀਗਾ, ਠੀਕ ਹੈ, ਉਹਦੇ ਅੱਗੇ ਜਿਹੜੀ ਪੀੜ੍ਹੀ ਚੱਲੀ ਆ ਰਹੀ ਹੈ, ਦੇਖ ਲਓ ਤੁਸੀਂ ਸਾਰੇ ਜਣੇ। ਘੋੜਾ ਘਾਟ ਦੇਖਣ ਤੋਂ ਬਾਅਦ ਨਾਲ ਹੀ ਜਿਹੜਾ ਮਿਊਜ਼ੀਅਮ ਬਣਿਆ ਹੋਇਆ ਹੈਗਾ, ਅਜਾਇਬ ਘਰ ਬਣਿਆ ਹੋਇਆ ਹੈਗਾ ਤੇ ਕਾਫੀ ਜ਼ਿਆਦਾ ਮਤਲਬ ਪ੍ਰਸਿੱਧ ਆ। ਤੇ ਇੱਥੇ ਮਤਲਬ ਕਾਫੀ ਜ਼ਿਆਦਾ ਜਿਹੜੀ ਇਤਿਹਾਸਿਕ ਫੋਟੋਆਂ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਪੂਰੀ ਮਤਲਬ ਇਸ ਜਗ੍ਹਾ 'ਤੇ ਉਹਨਾਂ ਨੇ ਕੀ ਕੀ ਕੀਤਾ, ਠੀਕ ਹੈ, ਕਿਹੜੀ ਕਿਹੜੀ ਰਸਮ ਚਲਾਈ, ਠੀਕ ਆ, ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਅਜਾਇਬ ਘਰ ਦੇ ਵਿੱਚ ਵੀ ਦਿਖਾਈਆਂ ਜਾਂਦੀਆਂ ਨੇ। ਫਿਲਮ ਵੀ ਦਿਖਾਈ ਜਾਂਦੀ ਆ, ਛੋਟੀ ਜਿਹੀ ਬਾਰਾਂ ਮਿੰਟ ਦੀ ਫਿਲਮ ਹੁੰਦੀ ਆ, ਉਹ ਵੀ ਤੁਸੀਂ ਜ਼ਰੂਰ ਦੇਖਿਓ ਜਦੋਂ ਵੀ ਜਦ ਤੁਸੀਂ ਆਏ। ਤੇ ਦੇਖੋ ਕਾਫੀ ਜ਼ਿਆਦਾ ਜਿਹੜੀ ਸੋਹਣੀਆਂ ਸੋਹਣੀਆਂ ਮੂਰਤੀਆਂ ਮਤਲਬ ਲਾ ਲਓ ਜਾਂ ਫੋਟੋਆਂ ਵਗੈਰਾ ਵੀ ਬਣੀਆਂ ਹੋਈਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਸ਼੍ਰੀ ਹਰਿਮੰਦਰ ਸਾਹਿਬ ਦੀ ਬਹੁਤ ਸੋਹਣੀ ਮਤਲਬ ਜਿਹੜੀ ਫੋਟੋ ਬਣੀ ਹੋਈ ਹੈ। ਤੇ ਉਹ ਮਿਊਜ਼ੀਅਮ ਦੇ ਵਿੱਚ ਜਾਣ ਲਈ ਵੀਹ ਰੁਪਏ ਪਰ ਪਰਸਨ ਜਿਹੜੀ ਟਿਕਟ ਲੱਗਦੀ ਹੈ ਤੇ ਆਪਾਂ ਕਰਾ ਲਈ ਸੀ। ਫਿਰ ਉਸ ਤੋਂ ਬਾਅਦ ਮਿਊਜ਼ੀਅਮ ਦੇਖਣ ਤੋਂ ਬਾਅਦ ਆਪਾਂ ਆ ਗਏ ਸੀ ਬਾਹਰ ਤਲਾਬ ਦੇ ਕੋਲੇ ਤੇ ਇੱਥੇ ਬੱਤਖਾਂ ਜਿਹੜੀਆਂ ਰੱਖੀਆਂ ਹੋਈਆਂ ਨੇ ਤੇ ਇੱਕ ਸਾਈਡ ਜਿਹੜਾ ਮਤਲਬ ਪਾਰਕ ਬਣਿਆ ਹੋਇਆ ਹੈਗਾ ਤੇ ਬੱਚਿਆਂ ਦੇ ਖੇਡਣ ਦੇ ਲਈ। ਤੇ ਆਪਾਂ ਸਾਰੇ ਕਿਤੇ ਜਿਹੜਾ ਵਿਜ਼ਿਟ ਕੀਤਾ ਨਾਲ ਦੀ ਨਾਲ। ਇਹ ਸੀਗਾ ਵੀ ਦੇਖੋ ਕਦੇ ਆਏ ਜਾਵੇ। ਮਿਊਜ਼ੀਅਮ 'ਚ ਜਾਣ ਤੋਂ ਬਾਅਦ ਫਿਰ ਹੁਣ ਆ ਗਏ ਸੀ ਆਪਾਂ ਗੁਰੂ ਘਰ ਦੇ ਵਿੱਚ, ਜਿਹੜਾ ਮੇਨ ਗੁਰੂ ਘਰ ਹੈ ਸ਼੍ਰੀ ਹਜ਼ੂਰ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਰਹੇ ਸੀ, ਤੇ ਉੱਥੇ ਚੱਲ ਗਏ ਸੀ। ਮੈਂ ਸੋਚਿਆ ਵੀ ਚਲੋ ਥੋੜ੍ਹਾ ਟਾਈਮ ਨਾਲੇ ਸੇਵਾ ਕਰਾ ਦਾਂਗੇ, ਨਾਲ ਹੀ ਥੋੜ੍ਹੇ ਜਿਹੇ ਦਰਸ਼ਨ ਕਰ ਲਾਂਗੇ। ਦੇਖੋ ਨਾਲੇ ਤੁਹਾਨੂੰ ਕਰਾ ਦਾਂਗੇ ਦਰਸ਼ਨ ਸਾਰਿਆਂ ਨੂੰ। ਤੇ ਇੱਥੇ ਜਿਹੜਾ ਮੌਸਮ ਹੈ ਬਹੁਤ ਜ਼ਿਆਦਾ ਵਧੀਆ ਰਹਿੰਦਾ ਗਾ, ਇਹ ਨਹੀਂ ਹੈਗਾ ਵੀ ਇੱਥੇ ਗਰਮੀ ਰਹਿੰਦੀ ਆ। ਤੇ ਜਿੰਨੇ ਦਿਨ ਵੀ ਅਸੀਂ ਰਹੇ ਇੱਥੇ, ਮਤਲਬ ਮੌਸਮ ਕਿਣਮਿਣ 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 ਕਣੀ ਹੋਈ ਜਾਂਦੀ ਸੀਗੀ ਤੇ ਮੀਂਹ ਪੈਂਦਾ ਰਹਿੰਦਾ ਗਾ। ਬਹੁਤ ਵਧੀਆ ਮੌਸਮ ਹੈ ਜਿਹੜਾ ਠੰਡਾ ਰਹਿੰਦਾ ਗਾ ਤੇ ਗਰਮੀ ਤਾਂ ਬਿਲਕੁਲ ਵੀ। ਦਰਸ਼ਨ ਕਰਨ ਤੋਂ ਬਾਅਦ, ਇੱਕ ਘੰਟਾ ਸੇਵਾ ਕਰਾਉਣ ਤੋਂ ਬਾਅਦ ਆਪਾਂ ਆ ਗਏ ਸੀ ਇੱਧਰ ਬਾਜ਼ਾਰ ਦੇ ਵਿੱਚ। ਤੇ ਇੱਥੇ ਇੱਕ ਪਾਓ ਭਾਜੀ ਵਾਲੀ ਸ਼ੋਪ ਹੈ ਜਿਹੜੀ, ਉੱਥੇ ਕਾਫੀ ਜ਼ਿਆਦਾ ਇਕੱਠ ਸੀਗਾ ਤੇ ਸਾਰੇ ਕਹਿੰਦੇ ਵੀ ਵਧੀਆ ਪਾਓ ਭਾਜੀ ਬਣਾਉਂਦਾ ਗਾ ਭਾਈ। ਤੇ ਫਿਰ ਅਸੀਂ ਸੋਚਿਆ ਵੀ ਕਿਉਂ ਨਾ ਮਹਾਰਾਸ਼ਟਰ ਵੀ ਆਏ ਹਾਂ ਤੇ ਇੱਥੋਂ ਦੀ ਫੇਵਰੇਟ, ਇੱਥੋਂ ਦੀ ਫੇਮਸ ਡਿਸ਼ ਖਾਈ ਜਾਵੇ।
ਬੱਚੇ ਖਾ ਰਹੇ ਨੇ ਪਾਵ ਭਾਜੀ। ਸੀਰਤ ਲੈ ਕੇ ਆਈ ਹੈ ਰੈਕਟ। ਅਸੀਂ ਖੜੇ ਹਾਂ ਜੀ ਸੰਤ ਬਾਬਾ ਨਿਧਾਨ ਸਿੰਘ ਦੇ ਚੌਂਕ ਦੇ ਵਿੱਚ। ਦੇਖੋ ਜੀ ਕਿੰਨਾ ਰਸ਼ ਹੈ ਸਾ ਚਾਰੇ ਪਾਸੇ।
ਤੋਂ ਹੁੰਦੀ ਹੈ ਨੈਕਸਟ ਡੇ ਦੀ ਸ਼ੁਰੂਆਤ। ਆਪਾਂ ਉੱਠ ਗਏ ਸੀ ਡੇਢ ਕੁ ਵਜੇ ਤੇ ਆਪਾਂ ਹੋ ਗਏ ਸੀ ਤਿਆਰ, ਮੈਂ ਤੇ ਮੇਰੀ ਭੈਣ ਤੇ ਮੇਰੇ ਜੀਜੂ, ਤੇ ਬੱਚੇ ਹਜੇ ਸੋ ਰਹੇ ਸੀ, ਮਾਤਾ ਵੀ ਹਜੇ ਸੋ ਰਹੀ ਸੀਗੀ, ਅਸੀਂ ਉਠਾਇਆ ਨਹੀਂ ਹੈਗਾ। ਚਲੋ ਵੀ ਹਨਾ ਆਪਾਂ ਹੀ ਜਿਹੜਾ ਗਾਗਰ ਕੁੰਡ ਦੇ ਵਿੱਚ ਜਦੋਂ ਜਲ ਲੈ ਕੇ ਆਉਂਦੇ, ਆਪਾਂ ਵੀ ਨਾਲ ਚੱਲ ਜਾਂਗੇ। ਤੇ ਆਪਾਂ ਵੀ ਬਸ ਹੁਣ ਤਿਆਰ ਹੋ ਕੇ ਆ ਗਏ ਸੀਗੇ ਨੀਚੇ। ਤੇ ਹੁਣ ਆਪਾਂ ਦੇਖਦੇ ਹਾਂ ਜੀ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਤੇ ਨਾਲੇ ਖੁਦ ਵੀ ਦੇਖਦੇ ਹਾਂ ਜਿਹੜੀਆਂ ਚੀਜ਼ਾਂ ਦੇਖੋ ਨਾ ਦੇਖਣ ਵਾਲੀਆਂ ਨੇ। ਗਾਗਰ ਕੁੰਡ ਚੋਂ ਜਲ ਭਰ ਲੈ ਭਰ ਕੇ ਲੈ ਕੇ ਜਾਂਦੇ ਨੇ ਇੱਥੇ। ਤੇ ਬਸ ਆਪਾਂ ਹੁਣ ਚਲੋ ਜੀ ਜਾਂਦੇ ਹਾਂ ਨਾਲ ਸੰਗਤਾਂ ਦੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ
ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਗਏ। ਸ੍ਰੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਸਾਹਿਬ ਜੀ ਦੇ ਸਿੰਘਾਸਨ ਦੇ ਇਸ਼ਨਾਨ ਲਈ ਗੋਦਾਵਰੀ ਜੀ ਤੋਂ ਜਲਦੀ ਗਾਗਰ ਲੈ ਜਾ ਰਹੇ ਹਨ ਮਹਾਰਾਜ। ਸੰਗ ਸੰਗ ਹੋ ਕੇ ਸਹਾਇਤਾ ਕਰਨੀ, ਸੇਵਾ ਕਰਨ ਦਾ ਬਲ ਬਖਸ਼ਣਾ, ਭੂਲ ਚੂਕ ਮਾਫ ਕਰਨਾ, ਆਈਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨੀ, ਕਾਰਜ ਰਾਸ ਕਰਨੇ, ਯਾਤਰਾ ਸਫਲੀ ਕਰਨੀ। ਗੁਰੂ ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣਾ ਸਰਬੱਤ ਦਾ ਭਲਾ।
ਸਤਿ ਸ੍ਰੀ ਅਕਾਲ। ਸਤਨਾਮ ਵਾਹਿਗੁਰੂ, ਸਤਨਾਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Good morning everyone, welcome back to my YouTube channel Veer Kumar. ਤੁਸੀਂ ਸੁਣਾਓ ਕਿਵੇਂ ਹੋ? ਮੈਂ ਵੀ ਠੀਕ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਆਪਾਂ ਹਜ਼ੂਰ ਸਾਹਿਬ ਦੀ ਯਾਤਰਾ ਕਰਨ ਗਏ ਹੋਏ ਹਾਂ ਤੇ ਆਪਣਾ ਹੈਗਾ ਜੀ ਅੱਜ ਲਾਸਟ, ਮਤਲਬ ਇਹ ਲਾਸਟ ਨਹੀਂ, ਵਾਪਸੀ ਦਾ ਦਿਨ ਅੱਜ ਆਪਣਾ। ਤੇ ਉਸ ਤੋਂ ਬਾਅਦ ਬਸ ਹੁਣ ਆਪਾਂ ਸਵੇਰੇ ਸਵੇਰੇ ਤਿਆਰ ਹੋ ਕੇ, ਟਾਈਮ ਮੈਨੂੰ ਲੱਗਦਾ ਸਾਢੇ ਚਾਰ ਦਾ ਹੋ ਰਿਹਾ ਇੱਥੇ, ਸਵੇਰੇ ਸਵੇਰੇ ਤਿਆਰ, ਚਾਰ ਵੱਜ ਚੁੱਕੇ ਨੇ ਤੇ ਆਪਾਂ ਨਹਾ ਧੋ ਕੇ ਹੋ ਗਏ ਸੀ ਤਿਆਰ। ਤੇ ਹੁਣ ਆਪਾਂ ਜਾਂਦੇ ਹਾਂ ਜੀ ਗੁਰੂ ਘਰ। ਬਾਰਿਸ਼ ਪੈ ਰਹੀ ਹੈ ਤੇ ਆਪਾਂ ਛਾਤਾ ਲੈ ਲਿਆ ਸੀਗਾ ਤੇ ਬਸ ਹੁਣ ਚੱਲਦੇ ਹਾਂ ਜੀ, ਕਰਾਉਣੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ।
ਬਸ ਦੇਖੀ ਨਾ ਕੁਛ ਕਹਿੰਦੇ ਤਾਂ ਨਹੀਂ ਲੱਗੀ ਪਾਗਲ ਨੇ।
ਨੂੰ ਤੇ ਆਪਾਂ ਬੈਠ ਗਏ ਟ੍ਰੇਨ ਦੇ ਵਿੱਚ ਤੇ ਟਾਈਮ ਇੱਥੇ ਹੋ ਚੁੱਕਿਆ ਗਾ ਗਿਆਰਾਂ ਕੁ ਵਜੇ ਦਾ ਤੇ ਟ੍ਰੇਨ ਦੇ ਵਿੱਚ ਬੈਠ ਗਏ ਸੀ ਬਸ ਆਪਾਂ। ਤੇ ਇੱਧਰ ਵੀਰ ਤੇ ਸੀਰਤ ਲੱਗੇ ਹੋਏ ਆ ਪੋਇਮ ਗਾਣਾ।
ऊपर पंखा वाली पोएम। ऊपर पतला पत्ता है, नीचे छोटे छोटे ये लो बेटा, मूंगफली मूंगफली में जाना नहीं, तुम हमारे मामा नहीं, मामा गया, वहां चलाया, बिल्ली ने मारा, मामा हो गया, डंडा डंडा जोनी जोनी ईटिंग शुगर।
ਅਭੀ ਹੈਲੋ ਕਰ। ਹਾਂਜੀ, ਇਹ ਸੰਗਤ ਭਰਾ ਕੇ ਲਈ ਸਬਜ਼ੀ ਬਾਹਰੋਂ ਕਿਉਂਕਿ ਇਹ ਆ ਰਹੇ ਸੀਗੇ।
ਚਨੇ ਦੇ ਆਲੂ ਦੀ ਦਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਹਾਂਜੀ ਫੈਮਿਲੀ, ਤੇ ਟ੍ਰੇਨ ਇੱਥੇ ਚੱਲ ਪਈ ਹੈ ਤੇ ਆਪਾਂ ਵੀ ਬੈਠ ਗਏ ਸੀ ਆਪਣੀ ਜਗ੍ਹਾ ਤੇ। ਤੇ ਇੱਧਰ ਵੀਰ ਖਾ ਰਹੀ ਹੈ ਕੈਂਡੀਜ਼ ਤੇ ਬਸ ਸਾਰੇ ਜਣੇ ਆਪਣੇ ਆਪਣੀ ਜਿਹੜੀ ਜਗ੍ਹਾ ਤੇ ਬੈਠੇ ਹੋਏ ਨੇ ਤੇ ਸ਼ੁਭ ਹੋਣੀ ਦੂਜੀ ਸਾਈਡ ਤੇ ਬੈਠੇ ਨੇ, ਦੀਦੀ ਹੋਣੀ। ਤੇ ਇੱਥੇ ਮੈਂ ਲੈ ਲਏ ਸੀ ਜੀ ਬੇਲਪੂਰੀ, ਮੇਰਾ ਜੀ ਕਰ ਰਿਹਾ ਸੀ ਬੇਲਪੂਰੀ ਖਾਣ ਦਾ। ਤੇ ਵੈਸੇ ਤਾਂ ਪ੍ਰਸ਼ਾਦਾ ਛਕ ਕੇ ਆਏ ਸੀ, ਫਿਰ ਵੀ ਦੇਖੋ ਹਨਾ ਖਾਣ ਦਾ ਜੀ ਕਰਦਾ ਹੁੰਦਾ ਗਾ ਕੋਈ ਨਾ ਕੋਈ ਜਿਹੜੀ ਚੀਜ਼ ਆਪਣੀ ਫੇਵਰੇਟ ਹੁੰਦੀ ਆ। ਤੇ
ਬੱਦਲ ਦੇਖੋ ਬੱਦਲ।
ਹਾਂਜੀ ਫੈਮਿਲੀ, ਇੱਥੇ ਟਾਈਮ ਹੋ ਚੁੱਕਿਆ ਸੀ ਪੰਜ ਛੇ ਪੰਜ ਸਾਢੇ ਪੰਜ ਛੇ ਵਜੇ ਦਾ। ਤੇ ਬਸ ਦੇਖੋ ਤੁਸੀਂ ਸਾਰੇ ਜਣੇ ਦੇਖ ਸਕਦੇ ਹੋ ਵਿਊ ਕਿੰਨਾ ਸੋਹਣਾ ਆ ਰਿਹਾ ਹੈਗਾ, ਚਾਰੇ ਪਾਸੇ ਹਰਿਆਲੀ ਹੀ ਹਰਿਆਲੀ ਹੈ। ਇੱਧਰ ਵਾਲੇ ਏਰੀਏ ਦੇ ਵਿੱਚ ਚਾਰੇ ਪਾਸੇ ਹਰਿਆਲੀ ਹੀ ਹਰਿਆਲੀ ਆ ਤੇ ਜੀ ਵੀ ਲੱਗਦਾ ਗਾ। ਤੇ ਉਸ ਤੋਂ ਬਾਅਦ ਬਸ ਆਪਾਂ ਸ਼ਾਮ ਨੂੰ ਮਿਲਦੇ ਹਾਂ ਤੁਹਾਨੂੰ ਸਾਰਿਆਂ ਨੂੰ। ਤੇ ਇੱਥੇ ਟਾਈਮ ਹੋ ਚੁੱਕਿਆ ਸੀ ਅੱਠ ਸਾਢੇ ਅੱਠ ਵਜੇ ਦਾ ਤੇ ਆਪਾਂ ਖਾ ਰਹੇ ਸੀ ਜੀ ਪ੍ਰਸ਼ਾਦਾ ਪਾਣੀ ਤੇ ਆਪਾਂ ਪੈਕ ਕਰਾ ਕੇ ਲੈ ਆਏ ਸੀ ਗੁਰੂ ਘਰ ਦੇ ਵਿੱਚ ਸੁਬਾਹ।
ਜੀ ਆਪਾਂ ਪਹੁੰਚ ਗਏ ਸੀ ਜਾਖਲ ਤੇ ਬਸ ਹੁਣ ਆਪਾਂ ਘਰ ਜਾਂਦੇ ਹਾਂ। ਸਮਾਨ ਜਿਹੜਾ ਆਪਾਂ ਚੱਕ ਰੱਖਿਆ ਸੀਗਾ।